ਦੇਸ਼ ਭਰ ਵਿੱਚ ਇੱਕ ਵਾਰ ਫਿਰ ਤੋਂ ਕਰੋਨਾ ਵਾਇਰਸ ਦੇ ਮਾਮਲੇ ਆਉਣੇ ਸ਼ੁਰੂ ਹੋ ਗਏ ਨੇ, ਜਿਸ ਸੰਬੰਧੀ ਪੰਜਾਬ ਸਰਕਾਰ ਨੇ ਸਾਰੇ ਹਸਪਤਾਲਾਂ ਨੂੰ ਕਰੋਨਾ ਨਾਲ ਨਜਿੱਠਣ ਲਈ ਤਿਆਰ ਰਹਿਣ ਦੇ ਨਿਰਦੇਸ਼ ਦਿੱਤੇ ਨੇ। ਪਰ ਗੁਰਦਾਸਪੁਰ ਵਿੱਚ ਹਾਲੇ ਤੱਕ ਕਰੋਨਾ ਦਾ ਕੋਈ ਕੇਸ ਸਾਹਮਣੇ ਨਹੀਂ ਆਇਆ। ਹਾਲਾਂਕਿ ਸਿਵਲ ਸਰਜਨ ਗੁਰਦਾਸਪੁਰ ਦਾ ਕਹਿਣਾ ਹੈ ਕਿ ਕਰੋਨਾ ਨਾਲ ਨਜਿੱਠਣ ਲਈ ਤਮਾਮ ਪ੍ਰਬੰਧ ਕਰ ਲਏ ਗਏ ਨੇ ਤੇ ਸਿਵਲ ਹਸਪਤਾਲ ਵਿੱਚ ਕਾਫੀ ਜਗ੍ਹਾ ਹੈ, ਜਿਸ ਨੂੰ ਲੋੜ ਪੈਣ ਤੇ ਆਈਸੋਲੇਸ਼ਨ ਵਾਰਡ ਵਿੱਚ ਬਦਲਿਆ ਜਾ ਸਕਦਾ ਹੈ ਤੇ ਉੱਥੇ ਹੀ ਕਰੋਨਾ ਨਾਲ ਸੰਬੰਧਿਤ ਜ਼ਰੂਰੀ ਪ੍ਰਬੰਧ ਕੀਤੇ ਜਾ ਸਕਦੇ ਨੇ। ਤੇ ਇਸ ਤੋਂ ਇਲਾਵਾ ਸਿਹਤ ਵਿਭਾਗ ਦੀ ਟੀਮ ਤਿਆਰ ਰਹਿਣ ਦੇ ਉਸ ਨੂੰ ਨਿਰਦੇਸ਼ ਦਿੱਤੇ ਗਏ ਨੇ ਤੇ ਸੜਕਾਂ ਤੇ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਲੋਕ ਕਰੋਨਾ ਬਾਰੇ ਨਾ ਘਬਰਾਉਣ, ਬਲਕਿ ਇਸ ਦਾ ਡਟ ਕੇ ਸਾਹਮਣਾ ਕਰਨ ਤੇ ਧਿਆਨ ਰੱਖਣ।
ਸੁਣਨ ਚ ਆ ਰਿਹਾ ਵੀ ਕਿ ਕਰੋਨਾ ਦੇ ਕੇਸ ਜਿੱਦਾਂ ਫਿਰੋਜ਼ਪੁਰ ਵਗੈਰਾ ਆ ਗਏ ਆ, ਇੱਕ ਕੇਸ ਕਹਿੰਦੇ ਆ ਰਿਪੋਰਟਡ ਹੈ, ਪਰ ਸਾਡੇ ਜ਼ਿਲ੍ਹੇ ਦੇ ਵਿੱਚ ਹਜੇ ਤੱਕ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹਾਂ ਜੀ। ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਹੈਗੇ ਨੇ, ਸਾਰੇ ਲੈਬੋਰਟਰੀ ਟੈਕਨੀਸ਼ੀਅਨ ਸਾਡੇ ਕੋਲ ਪੂਰੇ ਹੈਗੇ ਆ ਅਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ। ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ we within one or two hours ਅਸੀਂ ਕ੍ਰੀਏਟ ਕਰ ਦਿਆਂਗੇ। ਸਾਡੇ ਕੋਲ ਐਨਫ ਸਪੇਸ ਹੈਗੀ ਹੈ ਸਾਡੇ ਸੀ ਐਸ ਸੀਜ਼ ਦੇ ਵਿੱਚ। ਮੇਰੀ ਅਸੈਸਮੈਂਟ ਹੈਗੀ ਹੈ ਜਿਹਦੇ ਵਿੱਚ ਥਰਟੀ ਬੈੱਡਡ ਸਾਡੀਆਂ ਸੀ ਐਸ ਸੀਜ਼ ਨੇ ਮੋਸਟਲੀ ਸਾਡੇ ਕੋਲ ਉੱਥੇ ਆਕੂਪੇਸ਼ਨ ਆਕੂਪੈਂਸੀ ਜਿਹੜੀ ਬੈੱਡ ਆਕੂਪੈਂਸੀ ਦਸ ਪੰਦਰਾਂ ਕੁ ਦੇ ਕਰੀਬ ਹੈਗੀ ਹੈ। ਅਤੇ ਸਾਡੇ ਹੋਸਪਿਟਲ ਦੇ ਵੀ ਸਾਡੇ ਕੋਲ ਅਸੀਂ ਡਾਕਟਰਸ ਨੂੰ, ਸਾਡੇ ਸਟਾਫ ਨੂੰ ਸੈਂਸਟਾਈਜ਼ ਕਰ ਦਿੱਤਾ ਹੈਗਾ ਅਤੇ ਐਪੀਡੈਮੀਓਲੋਜਿਸਟ ਨੂੰ ਵੀ ਅਸੀਂ ਸੈਂਸਟਾਈਜ਼ ਕਰ ਦਿੱਤਾ ਹੈਗਾ ਵੀ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨੇ ਉਹ ਅਸੀਂ ਕਰ ਲਵਾਂਗੇ। ਜਿੱਥੋਂ ਤੱਕ ਮੈਂ ਵਾਰਡ ਦੀ ਗੱਲ ਕਰ ਰਿਹਾ, ਵਾਰਡ ਦਾ ਹਜੇ ਤੱਕ ਸਟਿਲ ਸਾਡੇ ਕੋਲ ਕੋਈ ਕੇਸ ਨਹੀਂ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਉਹ ਸਾਡੇ ਬੈੱਡ ਐਗਜ਼ੌਸਟ ਹੋਣ ਵੀ, ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣੇ। ਇਸ ਕਰਕੇ ਅਸੀਂ ਪਰ ਅਸੀਂ ਰੈਡੀ ਹਾਂ, within one or two hour ਅਸੀਂ ਉਹਨੂੰ ਦਾ ਸੈਪਰੇਟ ਵਾਰਡ ਅਸੀਂ ਕ੍ਰੀਏਟ ਕਰ ਦਿਆਂਗੇ।
ਕੋਈ ਗਾਈਡਲਾਈਨ ਆਈ ਹੁਣ ਤੱਕ ਨਹੀਂ?
ਹਜੇ ਸਟਿਲ ਸਾਡੇ ਕੋਲ ਇਹਦੇ ਪ੍ਰਤੀ ਕੋਈ ਗਾਈਡਲਾਈਨ ਨਹੀਂ ਆਈ ਹੈਗੀ ਵੀ ਕੋਈ ਆਈਸੋਲੇਸ਼ਨ ਵਾਰਡ ਬਣਾਉਣਾ ਹੈਗਾ ਜਾਂ ਕੋਈ ਇੱਦਾਂ ਦੀ ਐਕਟੀਵਿਟੀ ਕਰਨੀ, ਪਰ ਅਸੀਂ ਐਕਟੀਵਿਟੀ ਜ਼ਰੂਰ ਕਰ ਰਹੇ ਹਾਂ ਲੋਕਾਂ ਨੂੰ ਅਵੇਅਰਨੈਸ ਦੇ ਅ, ਲਈ।
ਇਸ ਦੇ
ਅਸੀਂ ਸਾਡੀਆਂ ਜਿਹੜੀਆਂ ਟੀਮਸ ਨੇ, ਮਾਸ ਮੀਡੀਆ ਡਿਪਾਰਟਮੈਂਟ ਆ ਸਾਡਾ, ਉਹਨਾਂ ਨੂੰ ਆਲਰੇਡੀ ਮੈਂ ਸੈਂਸਟਾਈਜ਼ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰਤੀ ਹੈ ਜਿਹੜੀ, ਉਹਨਾਂ ਨੂੰ ਪ੍ਰੀਕਾਸ਼ਨ ਕਿੱਦਾਂ ਲੈਣੀਆਂ ਨੇ। ਕਰੋਨਾ ਦੇ ਵਿੱਚ ਪਬਲਿਕ ਵੀ ਸਾਡੀ ਪੂਰੀ ਅਵੇਅਰ ਹੈਗੀ ਹੈ, ਕਿਉਂਕਿ ਪਹਿਲਾਂ ਆਪਾਂ ਫੇਜ਼ ਹੰਢਾ ਚੁੱਕੇ ਹਾਂ ਅਤੇ ਸਾਨੂੰ ਪਤਾ ਹੈਗਾ ਵੀ ਉਹਦੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ, ਕੀ ਉਹਦੇ 'ਚ ਸਾਈਨ ਐਂਡ ਸਿੰਪਟਮ ਹੁੰਦੇ ਨੇ, ਜਿਸ ਤਰ੍ਹਾਂ ਖਾਂਸੀ, ਗਲਾ ਅ, ਖਰਾਬ ਹੋਣਾ, ਜ਼ੁਕਾਮ ਹੋਣਾ, ਬੁਖਾਰ ਹੋਣਾ, ਇਸ ਤਰ੍ਹਾਂ ਦੀਆਂ ਅ, ਮਤਲਬ ਉਹਦੇ ਸਾਈਨ ਐਂਡ ਸਿੰਪਟਮ ਹੁੰਦੇ ਨੇ ਅਤੇ ਉਹ ਆਲਰੇਡੀ ਪੀਪਲ ਪਹਿਲਾਂ ਹੀ ਅਵੇਅਰ ਹੈਗੇ ਨੇ, ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਹੋਏ ਆ। ਅਤੇ ਉਹਨੂੰ ਬਚਾਓ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ, ਮਾਸਕ ਯੂਜ਼ ਕਰੋ, ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨਸ ਇੱਕ ਕੰਟੈਕਟ ਟੂ ਕੰਟੈਕਟ ਨਾ ਸਪਰੈਡ ਹੋਵੇ, ਅਤੇ ਉਹਦੇ ਲਈ ਅਸੀਂ ਪੂਰੇ ਤਤਪਰ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।